ਪ੍ਰਸਿੱਧ ਰਾਈਟਰ ਲਾਲ ਸਿੰਘ ਹੋਣਾਂ ਦੇ ਮਿਸਿਸ ਜਗਦੀਸ਼ ਕੌਰ ਜੀ ਵੀ ਅੱਜ ਇੱਥੇ ਪਿੰਡ ਥਾਂਦੀਆਂ ਦੇ ਵਿੱਚ, ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਹਸਪੀਟਲ ਬੀਤੇ ਸਮੇਂ ਬੰਦ ਹੋ ਗਿਆ ਸੀ, ਅੱਜ ਓਪਨਿੰਗ ਹੈ ਤੇ ਅੱਜ ਭੈਣ ਜੀ ਹੋਣੀ ਵੀ ਇੱਥੇ ਪਹੁੰਚੇ ਹੋਏ ਨੇ। ਬੜਾ ਚਿਹਰੇ ਦੇ ਉੱਤੇ ਖੁਸ਼ੀ ਜ਼ਾਹਰ ਹੋ ਰਹੀ ਹੈ, ਕਿਉਂਕਿ ਸਮਾਜ ਦਾ ਸਾਡਾ ਸੰਕੇਤ ਹੈ, ਜਦੋਂ ਸਾਡੇ ਅਦਾਰੇ ਜਿਹੜੇ ਆ ਕਿਤੇ ਬ੍ਰੇਕ ਹੁੰਦੇ ਆ, ਸਾਨੂੰ ਮਨ ਜਿਹੜਾ ਸਾਡਾ ਦੁਖੀ ਹੁੰਦਾ। ਤੇ ਭੈਣ ਜੀ ਹੋਣਾਂ ਦਾ ਵੀ ਚਿਹਰਾ ਖਿੜਿਆ ਲੱਗਦਾ। ਭੈਣ ਜੀ, ਜੈ ਗੁਰਦੇਵ।
ਧੰਨ ਗੁਰਦੇਵ ਭੈਣ ਜੀ। ਮੇਰੇ ਵੱਲੋਂ ਅੱਜ ਸਾਰੀ ਹੀ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਤੇ ਮਾਣ ਦਾ ਦਿਨ ਹੈ। ਜਿਹੜਾ ਅਦਾਰਾ ਹਸਪੀਟਲ ਸਾਡਾ ਬੰਦ ਹੋ ਗਿਆ ਸੀ ਕੁਝ ਸਮੇਂ ਵਾਸਤੇ, ਉਹ ਅੱਜ ਦੁਬਾਰਾ ਓਪਨ ਹੋਣ ਜਾ ਰਿਹਾ ਹੈ। ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਤੇ ਮਾਣ ਦੀ ਗੱਲ ਹੈ। ਤੇ ਸਾਰੀ ਕੌਮ ਨੂੰ, ਸਾਰੀਆਂ ਸੰਸਥਾਵਾਂ ਨੂੰ, ਸਾਰੇ ਸਾਧੂ ਸਮਾਜ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਇਸ ਸ਼ੁਭ ਦਿਨ ਦੀਆਂ।
ਬਿਲਕੁਲ ਜੀ, ਸਮਾਜ ਦੇ ਵਿੱਚ ਜਦੋਂ ਸਮਾਜ ਨੂੰ ਪਤਾ ਲੱਗਦਾ ਵੀ ਇੱਥੇ ਸੰਕਟ ਹੈ, ਸਮਾਜ ਤਾਂ ਇਕੱਠਾ ਹੋ ਜਾਂਦਾ।
ਹਾਂਜੀ।
ਤੇ ਅੱਜ ਇਸ ਤਰ੍ਹਾਂ ਲੱਗਦਾ ਵੀ ਸਮਾਜ ਬੇਗਮਪੁਰੇ ਦੇ ਰਸਤੇ ਤੇ ਚੱਲ ਪਿਆ।
ਬਿਲਕੁਲ ਜੀ, ਸਤਿਗੁਰਾਂ ਦਾ ਜਿਹੜਾ ਸੰਦੇਸ਼ ਹੈ ਸਾਨੂੰ ਬੇਗਮਪੁਰ ਦਾ, ਉਹ ਇੱਕ ਪ੍ਰੈਕਟੀਕਲ ਹੋਣਾ ਚਾਹੀਦਾ ਹੈ। ਜਿਹੜਾ ਅਸੀਂ ਅਲੱਗ-ਅਲੱਗ ਸਟੇਜਾਂ ਤੋਂ ਬੋਲਦੇ ਹਾਂ ਕਿ ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੂ ਮਖੀਰਾ, ਅਸਲ ਵਿੱਚ ਅੱਜ ਅਸੀਂ ਇੱਥੇ ਦੇਖ ਰਹੇ ਹਾਂ ਕਿ ਮਧੂਮੱਖੀਆਂ ਇਕੱਠੀਆਂ ਹੋਈਆਂ ਆ, ਕਿਉਂਕਿ ਜਿਹੜੇ ਸਾਡੇ ਰਾਈਟਸ ਆ ਤੇ ਮਧੂਮੱਖੀਆਂ ਦਾ ਪਰਪਸ ਸਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਹੋਰ ਕਿਉਂ ਨਹੀਂ ਕੁਝ ਕਹਿਤਾ ਬਣਨ ਵਾਸਤੇ, ਮਧੂਮੱਖੀਆਂ ਹੀ ਕਿਉਂ ਕਹੀਆਂ ਗਈਆਂ? ਕਿਉਂਕਿ ਮਧੂਮੱਖੀਆਂ ਹਿੰਮਤੀ ਆ, ਅਣਖੀ ਆ ਔਰ ਆਪਣਾ ਰਿਜ਼ਕ ਆਪ ਪੈਦਾ ਕਰਦੀਆਂ, ਕਿਸੇ ਦਾ ਹੱਕ ਨਹੀਂ ਖੋਂਦੀਆਂ। ਸੋ ਜੋ ਅੱਜ ਅਸੀਂ ਕਰਨ ਜਾ ਰਹੇ ਹਾਂ, ਅਸੀਂ ਆਪਣੇ ਹੱਕ ਨੂੰ, ਆਪਣੀ ਇੱਜ਼ਤ ਨੂੰ ਅਸੀਂ ਬਚਾਉਣ ਜਾ ਰਹੇ ਹਾਂ, ਉਹਨੂੰ ਬਚਾ ਲਿਆ ਆ ਸਾਰੀ ਕੌਮ ਨੇ ਇਕੱਠਾ ਹੋ ਕੇ। ਸੋ ਇਹ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ, ਇਹ ਇੱਕ ਸ਼ੁਰੂਆਤ ਆ, ਇਸ ਤੋਂ ਅੱਗੇ ਅਸੀਂ ਵਧਣਾ ਆ। ਬੂੰਦ ਬੂੰਦ ਦੇ ਨਾਲ ਸਮੁੰਦਰ ਬਣਦਾ ਹੈ, ਸਿਆਣਿਆਂ ਨੇ ਕਿਹਾ। ਸੋ ਇਹ ਜ਼ਰੂਰੀ ਨਹੀਂ ਕਿ ਕਿਸੇ ਨੇ ਲੱਖਾਂ ਰੁਪਈਆ ਹੀ ਫੰਡ ਦੇਣਾ ਹੈ ਇਸ ਹਸਪੀਟਲ ਵਾਸਤੇ, ਕੋਈ 100 ਵੀ ਦੇ ਸਕਦਾ, ਕੋਈ 200 ਵੀ ਦੇ ਸਕਦਾ, ਆਪਣੀ ਕਪੈਸਿਟੀ ਦੇ ਮੁਤਾਬਕ, ਜਿਹਦੇ ਕੋਲ ਜੋ ਵੀ ਸ਼ਰਧਾ ਹੈਗੀ ਆ ਆਪਣੀ ਨੇਕ ਕਮਾਈ ਦੇ ਵਿੱਚੋਂ ਉਹ ਅਸੀਂ ਇਸ ਹਸਪੀਟਲ ਦੇ ਵਿੱਚ ਦਾਨ ਦੇਣਾ ਹੈ।
ਜੀ। ਜੀ, ਜੀ, ਜੀ।
ਹਾਂਜੀ।
ਤੇ ਇਸ ਤਰ੍ਹਾਂ ਵੀ ਆਸ ਕਰਦੇ ਨੇ ਦਾਨੀ ਸੱਜਣ ਜਿਨ੍ਹਾਂ ਨੇ ਸਹਿਯੋਗ ਕੀਤਾ ਮੋਟੀ ਮਾਇਆ ਦੇ ਨਾਲ ਕਿ ਜੇ ਇਸ ਮਰੀਜ਼ ਦੇ ਕੋਲ 10 ਰੁਪਏ ਪਰਚੀ ਲਈ ਵੀ ਨਹੀਂ ਹੈਗੇ, ਜਿਹੜਾ ਪਿੰਡਾਂ 'ਚ ਕੋਈ ਨਰੇਗਾ ਵਰਕਰ ਹੈ, ਕੋਈ ਮਜ਼ਦੂਰ ਹੈ, ਜਿਹਦੀ ਜੇਬ 'ਚ ਪੈਸਾ ਹੀ ਹੈ ਨਹੀਂ, ਬਹੁਤ ਸਾਰੇ ਕਾਰਨ ਹੈਗੇ ਨੇ, ਕਿਸੇ ਦੇ ਔਲਾਦ ਹੀ ਨਹੀਂ, ਜੇ ਔਲਾਦ ਹੈ ਤਾਂ ਨਿਕੰਮੀ ਹੈ।
ਜੀ। ਜੀ। ਹਾਂਜੀ। ਜੀ। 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 ਜੀ।
ਬਹੁਤ ਸਾਰੇ ਪੰਜਾਬ ਦੇ ਵਿੱਚ ਇਦਾਂ ਦੇ ਗਰੀਬ ਘਰਾਂ ਦੇ ਵਿੱਚ ਕਾਰਨ ਭੈਣ ਜੀ ਹੈਗੇ ਨੇ।
ਜੀ।
ਇਹ ਵੀ ਆਸ ਕਰਦੇ ਆ ਵੀ ਇਸ ਹਸਪੀਟਲ ਤੋਂ ਇਸ ਤਰ੍ਹਾਂ ਲੋਕਾਂ ਦਾ।
ਬਿਲਕੁਲ, ਇਸ ਦੇ ਨਾਲ ਬਹੁਤ ਜ਼ਿਆਦਾ ਭਲਾ ਹੋਏਗਾ।
ਕੋਈ ਜ਼ਰੂਰੀ ਨਹੀਂ ਕਿ ਇਹਦੇ ਨਾਲ ਐਸਸੀ ਸਮਾਜ ਦਾ ਹੀ ਭਲਾ ਹੋਏਗਾ। ਇਹੋ ਜਿਹੇ ਲੋਕ ਹਰ ਕੌਮ ਦੇ ਵਿੱਚ ਆ, ਮਾਨਵਤਾ ਵਾਸਤੇ ਆ।
ਮਾਨਵਤਾ ਦਾ।
ਜੋ ਸਾਡੇ ਸਤਿਗੁਰੂ ਦਾ ਸੰਦੇਸ਼ ਆ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਆ, ਉਹ ਅਸੀਂ ਇਸ ਦੇ ਰੂਪ ਦੇ ਵਿੱਚ ਉਹਨੂੰ ਪ੍ਰੈਕਟੀਕਲ ਰੂਪ ਦੇਣ ਜਾ ਰਹੇ ਹਾਂ। ਕੋਈ ਜ਼ਰੂਰੀ ਨਹੀਂ ਹੈਗਾ, ਗਰੀਬ ਹਰ ਪਾਸੇ ਹੁੰਦਾ, ਔਲਾਦ ਹਰ ਕਿਸੇ ਦੀ ਵੀ ਖਰਾਬ ਹੋ ਸਕਦੀ, ਸੋ ਇਲਾਜ ਇੱਥੇ ਹਰ ਕਿਸੇ ਨੂੰ ਮਿਲੂਗਾ।
ਬਿਲਕੁਲ ਜੀ, ਵੈਸੇ ਗੁਰੂ ਸਾਹਿਬਾਨ ਉਹਨਾਂ ਦੀ ਜਾਤ ਨਹੀਂ ਹੁੰਦੀ, ਦੇਸ਼ ਭਗਤਾਂ ਦੀ ਜਾਤ ਨਹੀਂ ਹੁੰਦੀ।
ਨਹੀਂ। ਜੀ ਬਿਲਕੁਲ।
ਤੇ ਜਿਨ੍ਹਾਂ ਨੇ ਕੁਰਬਾਨੀਆਂ ਕਰਨੀਆਂ ਉਹਨਾਂ ਦੀ, ਉਹ ਮਾਨਵਤਾ ਦੇ ਲਈ ਤੇ ਸਮਾਜ ਲਈ ਕਰਦੇ ਉਹ ਤੇ ਪੂਰੇ ਜਿਹੜੀ ਪ੍ਰਕਿਰਤੀ ਉਹਦੇ ਵਾਸਤੇ ਕਰਦੇ ਨੇ।
ਸਮਾਜ ਲਈ ਕਰਦੇ। ਬਿਲਕੁਲ, ਇਨਸਾਨੀਅਤ ਵਾਸਤੇ ਸਾਰਾ ਕੁਝ ਕਰਨਾ ਹੈ।
ਇਨਸਾਨੀਅਤ ਵਾਸਤੇ ਕਰਦੇ ਨੇ।
ਜੋ ਸਾਡੇ ਸਤਿਗੁਰਾਂ ਦਾ ਸੰਦੇਸ਼ ਹੈ ਇਨਸਾਨੀਅਤ ਦਾ, ਵੀ ਕਿਸੇ ਦਾ ਹੱਕ ਖੋਹਣਾ ਨਹੀਂ, ਆਪਣਾ ਜਾਣ ਨਹੀਂ ਦੇਣਾ। ਸੋ ਇਹ ਪ੍ਰੈਕਟੀਕਲ ਰੂਪ ਹੈ।
ਜੀ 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 ਜੀ। ਤੇ ਅੱਜ ਬਹੁਤ ਚਾਅ ਆ ਸਾਰਿਆਂ ਦੇ ਵਿੱਚ, ਦਿਲਾਂ ਦੇ ਵਿੱਚ ਖੁਸ਼ੀ ਹੈਗੀ ਹੈ ਨਾ?
ਹਾਂਜੀ ਬਿਲਕੁਲ, ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਬਲਵੀਰ ਕਲੇਰ ਭਾਈ ਸਾਹਿਬ ਜੀ ਨੇ, ਉਹਨਾਂ ਦੇ ਨਾਲ ਮੈਂ ਆਈ ਹਾਂ ਤੇ ਬਹੁਤ ਖੁਸ਼ੀ ਹੋ ਰਹੀ ਆ ਕਿ ਸਾਰਿਆਂ ਨੂੰ ਮਿਲਣ ਦਾ ਮੌਕਾ ਵੀ ਮਿਲ ਰਿਹਾ ਹੈ ਤੇ ਸਾਰਿਆਂ ਨੂੰ ਵਧਾਈਆਂ ਵੀ ਹੈ ਤੇ ਖੁਸ਼ੀ ਤਾਂ ਹੈ ਹੀ ਆ, ਕਿਉਂਕਿ ਕੋਈ ਚੀਜ਼ ਇੱਕ ਬੰਦ ਹੁੰਦੀ ਆ, ਉਹ ਇੱਕ ਫਿਰ ਅਣਖ ਤੇ ਆ ਜਾਂਦੀ ਹੈ ਗੱਲ। ਜਦੋਂ ਅਣਖ ਤੇ ਆ ਜਾਂਦੀ ਆ, ਫਿਰ ਉਹਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸੋ ਸਾਰਿਆਂ ਨੇ ਰਲ ਮਿਲ ਕੇ ਹੰਭਲਾ ਮਾਰਿਆ ਤੇ ਅੱਗੇ ਵੀ ਅਸੀਂ ਮਧੂਮੱਖੀਆਂ ਦੇ ਵਾਂਗੂ ਇਕੱਠੇ ਹੀ ਰਹਿਣਾ ਹੈ, ਇਹ ਸਾਡਾ ਸੰਦੇਸ਼ ਹੈ।
ਵੈਸੇ ਜਿੱਥੇ ਮਧੂ ਮੱਖੀਆਂ ਤੇ ਛੱਤੇ ਦੀ ਗੱਲ, ਉੱਥੇ ਕਿਤੇ ਨਾ ਕਿਤੇ ਰਾਣੀ ਮੱਖੀ ਦੀ ਵੀ ਗੱਲ ਆਉਂਦੀ ਹੈ।
ਬਿਲਕੁਲ, ਰਾਣੀ ਮੱਖੀ।
ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇਸ ਤਰ੍ਹਾਂ ਲੱਗਦਾ ਵੀ ਸਮਾਜ ਦੇ ਵਿੱਚ ਰਾਣੀ ਮੱਖੀ ਜਿਹੜੀ ਸਾਰੀਆਂ ਮੱਖੀਆਂ ਨੂੰ ਨਾਲ ਜੋੜ ਕੇ ਰੱਖੇ, ਇੱਕ ਛੱਤਾ ਬਣਾ ਕੇ ਰੱਖੇ, ਏਦਾਂ ਕਿਤੇ ਨਾ ਕਿਤੇ ਕਮੀ ਜਿਹੀ ਮਹਿਸੂਸ ਹੁੰਦੀ ਹੈ ਨਾ।
ਦੇਖੋ, ਜੇ ਇਹ ਅਸੀਂ ਕਮੀ ਨੂੰ ਮਹਿਸੂਸ ਇਸ ਕਰਕੇ ਮੰਨਦੇ ਆ ਕਿਉਂਕਿ ਅਸੀਂ ਬਹੁਤ ਪਾਸੇ ਫੈਲ ਚੁੱਕੇ ਆ, ਅਸੀਂ ਬਹੁਤ ਦਰ ਮੱਲ ਲਏ ਆ। ਜੇ ਅਸੀਂ ਰਾਣੀ ਮੱਖੀ, ਸਾਡੇ ਚ ਰਾਣੀ ਮੱਖੀ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆ। ਜੇ ਅਸੀਂ ਇਕੱਠੇ ਹੋਣਾ ਤੇ ਅਸੀਂ ਉਹਨਾਂ ਨੂੰ ਦੇਖ ਕੇ ਹੀ ਹੋਣਾ, ਤੇ ਉਹ ਸਾਡੇ ਸਾਹਮਣੇ ਆ, ਉਹ ਸਾਡੀ ਰਾਣੀ ਮੱਖੀ ਆ, ਉਹ ਸਾਡੇ ਸ਼ਹਿਨਸ਼ਾਹ, ਉਹ ਸਾਡੇ ਸਤਿਗੁਰੂ ਆ। ਜੇ ਅਸੀਂ ਉਹਨਾਂ ਨੂੰ ਫੋਲੋ ਕਰਾਂਗੇ, ਉਹਨਾਂ ਦੀ ਗੁਰਬਾਣੀ ਨੂੰ ਪ੍ਰੈਕਟੀਕਲ ਰੂਪ ਦੇਵਾਂਗੇ, ਫਿਰ ਕੋਈ ਦੋ ਰਾਵਾਂ ਨਹੀਂ ਕਿ ਸਾਨੂੰ ਕਿਸੇ ਵੀ ਖੇਤਰ ਵਿੱਚ ਕੋਈ ਰੋਕ ਸਕਦਾ ਹੈ। ਸੋ ਇਹ ਸਾਨੂੰ ਪ੍ਰੈਕਟੀਕਲ ਇਸ ਕਰਕੇ ਆ ਕਿ ਰਾਣੀ ਮੱਖੀ ਜੋ ਸਤਿਗੁਰਾਂ ਦਾ ਸੰਦੇਸ਼ ਆ, ਉਹਦੀ ਇਨ ਬਿਨ ਪਾਲਣਾ ਕਰਨੀ ਆ ਅਸੀਂ। ਜਦੋਂ ਅਸੀਂ ਇਨ ਬਿਨ ਪਾਲਣਾ ਕਰਦੇ ਆ, ਫਿਰ ਅਸੀਂ ਆਪਣੇ ਮਕਸਦ ਤੋਂ ਨਹੀਂ ਭਟਕਦੇ ਹੈਗੇ। ਸੋ ਇਸ ਕਰਕੇ ਸਾਡੇ ਸਤਿਗੁਰੂ ਆ, ਸਤਿਗੁਰੂ ਹੀ ਸਾਡੀ ਰਾਣੀ ਮੱਖੀ ਆ।
ਜੀ ਜੀ।
ਤੇ ਉਹੀ ਸਾਡੇ ਸ਼ਹਿਨਸ਼ਾਹ ਆ। ਉਹਨਾਂ ਦੀ ਗੁਰਬਾਣੀ ਨੂੰ ਮੁੱਖ ਰੱਖ ਕੇ, ਉਹਨਾਂ ਦੇ ਸੰਦੇਸ਼ ਨੂੰ ਮੁੱਖ ਰੱਖ ਕੇ ਜਦੋਂ ਅਸੀਂ ਉਹਨਾਂ ਨੂੰ ਫੋਲੋ ਕਰਾਂਗੇ, ਫਿਰ ਅਸੀਂ ਹਰ ਖੇਤਰ ਦੇ ਵਿੱਚ ਤਰੱਕੀ ਪ੍ਰਾਪਤ ਕਰਾਂਗੇ।
ਜਿੱਥੇ ਭੈਣ ਜੀ ਰਾਣੀ ਮੱਖੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਸੀਂ ਅਧਿਆਤਮਿਕ ਤੌਰ ਤੇ ਮੰਨਦੇ ਹੈਗੇ ਆ
ਜੀ।
ਸਮਾਜ ਦੇ ਵਿੱਚ ਵੀ ਸਾਨੂੰ ਇਦਾਂ ਦਾ ਕੋਈ ਪਲੇਟਫਾਰਮ ਚਾਹੀਦਾ। ਵੈਸੇ ਹਰ ਸਮਾਜ ਦਾ ਇੱਕ ਪਲੇਟਫਾਰਮ ਹੈ।
ਬਿਲਕੁਲ।
ਜਿਸ ਪਲੇਟਫਾਰਮ ਤੋਂ ਐਲਾਨ ਹੁੰਦਾ, ਹੁਕਮਨਾਮਾ ਹੁੰਦਾ ਹੈ, ਹਰ ਕਮਿਊਨਿਟੀ ਦੇ ਵਿੱਚ ਹੈ।
ਹਾਂਜੀ,
ਤੇ ਇਸ ਤਰ੍ਹਾਂ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਅਸੀਂ ਆਪਣਾ ਦੁੱਖ ਕਿਸੇ ਦੱਸ ਸਕੀਏ, ਅਸੀਂ ਆਪਣੀ ਕਿਤੇ ਸਲਾਹ ਦੱਸ ਸਕੀਏ, ਸਾਡੀ ਕੋਈ ਸੁਣਨ ਵਾਲਾ ਹੋਵੇ, ਉਹਨਾਂ ਨੂੰ ਵੀ ਲੱਗੇ ਵੀ ਸਾਰੇ ਲੋਕ ਸਾਡੇ ਨਾਲ ਜੁੜੇ ਹੋਏ ਆ, ਸਾਡਾ ਇੱਕ ਛੱਤਾ ਹੈ।
ਹਾਂਜੀ, ਬਿਲਕੁਲ।
ਪੋਲੀਟੀਕਲ ਤੌਰ ਤੇ ਅਸੀਂ ਵੰਡ ਹੋਏ ਹਾਂ।
ਹਾਂਜੀ।
ਅਸੀਂ ਸਮਾਜਿਕ ਤੌਰ ਤੇ ਵੰਡ ਹੋਏ ਹਾਂ।
ਬਿਲਕੁਲ।
ਅਸੀਂ ਧਾਰਮਿਕ ਤੌਰ ਤੇ ਵੀ ਵੰਡ ਹੋਏ ਹਾਂ।
ਹਾਂਜੀ।
ਇਸ ਕਰਕੇ ਮੇਰੀ ਇੱਛਾ ਸੀਗੀ ਕਿਤੇ ਨਾ ਕਿਤੇ ਕੋਈ ਸਾਡਾ ਛੱਤਾ ਹੋਵੇ।
ਹਾਂਜੀ।
ਉੱਥੇ ਇੱਕ ਰਾਣੀ ਮੱਖੀ ਹੋਵੇ, ਰਾਣੀ ਮੱਖੀ ਮਤਲਬ ਕਿ ਸਾਡੀ ਸੰਸਥਾ ਹੋਵੇ, ਜਿੱਥੇ ਅਸੀਂ ਆਪਣਾ ਦੁੱਖ ਦੱਸ ਸਕੀਏ।
ਚਲੋ ਕੋਈ ਨਹੀਂ, ਉਹ ਦਿਨ ਵੀ ਦੂਰ ਨਹੀਂ।
ਸਾਡਾ ਕੋਈ ਬੇਗਮਪੁਰਾ ਤਖਤ ਹੋਵੇ।
ਤਖਤ ਹੋਵੇ, ਜਿੱਦਾਂ ਹੁਣ ਆਪਾਂ ਅਕਾਲ ਤਖਤ ਸਾਹਿਬ ਤੋਂ ਦੇਖਦੇ ਹਾਂ ਕਿ ਸੰਦੇਸ਼ ਆਉਂਦੇ ਆ ਤੇ ਉਹਨਾਂ ਨੂੰ ਸਾਰੀ ਕੌਮ ਫੋਲੋ ਕਰਦੀ ਆ, ਇਸੇ ਹੀ ਤਰ੍ਹਾਂ ਸਾਡਾ ਵੀ ਕੋਈ ਤਖਤ ਹੋਵੇ ਤੇ ਉਹਨੂੰ ਇਨ ਬਿਨ ਪਾਲਣਾ ਕਰੇ ਸੰਗਤ, ਤੇ ਉਹ ਦਿਨ ਵੀ ਛੇਤੀ ਆਏਗਾ।
ਹਾਂਜੀ।
ਸੋ ਸਤਿਗੁਰਾਂ ਦੀ ਕਿਰਪਾ ਹੋਏਗੀ ਤੇ ਅਸੀਂ ਜ਼ਰੂਰ ਇਦਾਂ ਦਾ ਹੀ ਕੁਝ ਦੇਖਣ ਨੂੰ ਸਾਨੂੰ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ, ਬਹੁਤ ਅਸੀਂ ਆਸ ਦੇ ਨਾਲ ਭੈਣ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਅੱਜ ਹਸਪੀਟਲ ਦੀ ਓਪਨਿੰਗ ਦੀਆਂ, ਤੇ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ।
ਧੰਨ ਗੁਰਦੇਵ ਜੀ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੌਮ, ਸਮਾਜ ਹੋਰ ਤਰੱਕੀ ਕਰੇ, ਇਸੇ ਆਸ ਦੇ ਨਾਲ ਅਸੀਂ ਜੁਟੇ ਹੋਏ ਹਾਂ ਜੀ। ਹਾਂਜੀ, ਓਕੇ ਜੀ।